ਬੀੜ ਤਲਾਬ ਵਿਖੇ ਕ੍ਰਿਮੀਨਲ ਟਾਈਪ ਦੇ ਵਿਅਕਤੀ ਨੂੰ ਫੜਨ ਗਈ ਪੁਲਿਸ ਪਾਰਟੀ ਤੇ ਹਮਲਾ, ਉਹਨਾਂ ਦਾ ਹੀ ਐਸਐਲਆਰ ਖੋਹ ਕੇ ਮੈਗਜ਼ੀਨ ਮਾਰਿਆ ਸਿਰ ਦੇ ਵਿੱਚ, ਇੱਕ ਏਐਸਆਈ ਹੋਇਆ ਗੰਭੀਰ ਜ਼ਖਮੀ, ਇੱਕ ਦੇ ਮਾਮੂਲੀ ਸੱਟਾਂ ਤੇ ਇੱਕ ਪੁਲਿਸ ਮੁਲਾਜ਼ਮ ਦੀ ਵਰਦੀ ਫਾੜੀ। ਸ਼ੁੱਕਰਵਾਰ ਨੂੰ ਸ਼ਾਮ ਨੂੰ ਪੰਜ ਵਜੇ ਦੇ ਲਗਭਗ ਐਮਰਜੈਂਸੀ ਰਿਸਪਾਂਸ ਵਹੀਕਲ ਦੇ ਮੁਲਾਜ਼ਮ ਬੀੜ ਤਲਾਬ ਦੇ ਵਿੱਚ ਇੱਕ ਵਿਅਕਤੀ ਨੂੰ, ਜੋ ਕ੍ਰਿਮੀਨਲ ਟਾਈਪ ਦਾ ਦੱਸਿਆ ਜਾ ਰਿਹਾ ਹੈ, ਨੂੰ ਗ੍ਰਿਫਤਾਰ ਕਰਨ ਦੇ ਲਈ ਗਏ ਸਨ, ਤਾਂ ਜਦ ਇਹ ਉਸ ਨੂੰ ਆਪਣੀ ਗੱਡੀ ਦੇ ਵਿੱਚ ਲੈ ਕੇ ਆਉਣ ਲੱਗੇ ਤਾਂ ਉਹਨਾਂ ਵੱਲੋਂ ਇਹਨਾਂ ਤੇ ਜਿੱਥੇ ਹਮਲਾ ਕਰ ਦਿੱਤਾ ਗਿਆ, ਉੱਥੇ ਗੱਡੀ ਦੀ ਵੀ ਉਸ ਵੱਲੋਂ ਭੰਨਤੋੜ ਕੀਤੀ ਗਈ। ਉਸ ਦੇ ਵਿੱਚ ਕਾਫੀ ਸਾਰੇ ਉਸ ਵੱਲੋਂ ਆਪਣਾ ਡੈਂਟ ਪਾਏ ਗਏ ਅਤੇ ਉਸ ਦੇ ਨਾਲ ਇਹਨਾਂ ਦੇ ਹੀ ਐਸਐਲਆਰ ਖੋਹਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਜਦ ਜਦ ਐਸਐਲਆਰ ਨਹੀਂ ਖੋਹੀ ਗਈ ਤਾਂ ਏਐਸਆਈ ਦੇ ਹੱਥ ਦੇ ਵਿੱਚੋਂ ਮੈਗਜ਼ੀਨ ਖੋਹ ਕੇ ਉਸਨੇ ਉਸ ਦੇ ਸਿਰ ਦੇ ਵਿੱਚ ਮਾਰਿਆ ਤੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਤੇ ਨਾਲ ਵਾਲਾ ਇੱਕ ਪੁਲਿਸ ਮੁਲਾਜ਼ਮ ਦੇ ਹੋਰ ਮੁ- ਆਪਣਾ ਮਾਮੂਲੀ ਸੱਟਾਂ ਲੱਗੀਆਂ, ਜੋ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਏਐਸਆਈ ਇੱਕ ਦਾਖਲ ਹੈ ਤੇ ਦੂਜੇ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਇੱਥੋਂ ਡਿਸਚਾਰਜ ਕਰ ਦਿੱਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਤਸਵੀਰਾਂ, ਜਿੱਥੇ ਬੀੜ ਤਲਾਬ ਵਿਖੇ ਪੁਲਿਸ ਪਾਰਟੀ ਤੇ ਹਮਲਾ ਕੀਤਾ ਗਿਆ ਇੱਕ ਕ੍ਰਿਮੀਨਲ ਟਾਈਪ ਦੇ ਵਿਅਕਤੀ ਵੱਲੋਂ ਅਤੇ ਉਸ ਤੋਂ ਬਾਅਦ ਇੱਕ ਏਐਸਆਈ ਜੋ ਗੰਭੀਰ ਜ਼ਖਮੀ ਸੀ, ਉਸ ਦਾ ਇਲਾਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇੱਥੇ ਚੱਲ ਰਿਹਾ ਹੈ ਅਤੇ ਦੂਜੇ ਪੁਲਿਸ ਮੁਲਾਜ਼ਮ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਇੱਥੋਂ ਡਿਸਚਾਰਜ ਕਰ ਦਿੱਤਾ ਗਿਆ ਤੇ ਇੱਕ ਪੁਲਿਸ ਮੁਲਾਜ਼ਮ ਦੀ ਵਰਦੀ ਫਾੜੀ ਗਈ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਏਐਸਆਈ ਜਲੰਧਰ ਸਿੰਘ ਜੀ।
ਕਿੱਥੇ ਲੱਗੇ ਹੋ?
ਅਸੀਂ ਈ- ਜਿਹੜੀ ਈਵੀ ਈਵੀਆਰ ਇਕੋ ਥ੍ਰੀ ਗੱਡੀਆਂ।
ਅੱਛਾ।
ਮਤਲਬ ਉਹਨਾਂ ਤੇ ਲੱਗੇ ਆ।
ਕੀ ਹੋਇਆ ਕੀ ਸੀਗਾ?
ਇੱਕ ਸੌ ਬਾਰਾਂ ਤੇ।
ਕੀ ਹੋਇਆ ਕੀ ਸੀ ਅੱਜ?
ਸਾਨੂੰ ਇੱਧਰੋਂ ਰਾਤੀ ਐਸਐਚਓ ਸਾਹਿਬ ਨੇ ਮਤਲਬ ਬੰਦੇ ਭੇਜੇ ਸੀ ਵਿੱਚ ਚਿੱਟਾ ਜ਼ਿਆਦਾ ਤੇ ਹਰੇਕ ਨੂੰ ਤੰਗ ਕਰਦਾ, ਲੁੱਟ ਖੋਹਾ ਕਰਦਾ ਬੰਦਾ, ਉਹਨੂੰ ਗਿਰ ਫੜਨ ਲਈ। ਸੁਬਾਹ ਸਾਨੂੰ ਫਿਰ ਐਸਐਚਓ ਸਾਹਿਬ ਨੇ ਕਿਹਾ ਵੀ ਇਹ ਬੰਦੇ ਨੂੰ ਆਪਾਂ ਗ੍ਰਿਫਤਾਰ ਕਰਨਾ, ਮਤਲਬ ਕਿ ਇਹ ਬਹੁਤ ਮਤਲਬ ਤੰਗ ਕਰਦਾ, ਪਬਲਿਕ ਨੂੰ ਲੁੱਟਾਂ ਖੋਹ ਕਰਦਾ ਤੇ ਚਿੱਟਾ ਜ਼ਿਆਦਾ ਪੀਂਦਾ।
ਫਿਰ ਕੀ ਹੋਇਆ?
ਫਿਰ ਅਸੀਂ ਕਰੀਬ ਪੰਜ ਕੁ ਵਜੇ ਸਾਨੂੰ ਪਤਾ ਲੱਗਿਆ ਵੀ ਬੰਦਾ ਇੱਥੇ ਬੈਠਾ।
ਕਿਹੜੀ ਜਗ੍ਹਾ ਤੇ?
ਬੀੜ ਤਲਾਬ।
ਅੱਛਾ।
ਬਸਤੀ ਨੰਬਰ ਦੋ।
ਫਿਰ ਜੀ?
ਫਿਰ ਅਸੀਂ ਤਿੰਨੇ ਗਏ, ਮਤਲਬ ਇੱਕ ਘਰੇ ਬੈਠਾ ਚਿੱਟਾ ਪੀ ਰਿਹਾ ਸੀ, ਉਹਨੂੰ ਕਿਹਾ ਵੀ ਤੁਸੀਂ ਆ ਸਾਡੇ ਨਾਲ ਚੱਲੋ, ਤੇ ਉਹ ਸਾਡੇ ਚੱਲਣ ਦੀ ਨਾਲ ਤੁਰਨ ਦੀ ਬਜਾਏ ਸਾਡੇ ਗਲ ਪੈ ਗਿਆ ਤੇ ਅਸਲਾ ਖੋਹਣ ਦੀ ਕੋਸ਼ਿਸ਼ ਕੀਤੀ।
ਫਿਰ?
ਤੇ ਜਦੋਂ ਉਹਨੇ ਅਸਲਾ ਨੂੰ ਹੱਥ ਪਾ ਲਿਆ, ਇਹਨੇ ਸਾਰੇ ਅਸੀਂ ਗੁੱਤ ਮੁੱਤੀ ਹੋਏ ਸਾਡੇ ਨਾਲ ਕਾਫੀ ਚਿਰ ਉਹ, ਤੇ ਫਿਰ ਉਹਨੇ ਸਾਡੇ ਮਤਲਬ ਅਸਲਾ ਖੋਹਣ 'ਤੇ ਜਦੋਂ ਅਸੀਂ ਫਿਰ ਉਹਨੇ ਮੈਗਜ਼ੀਨ ਕੁਦਰਤੀ ਉਤਰ ਗਿਆ, ਕਾਰਮ ਤੋਂ।
ਅੱਛਾ।
ਅਤੇ ਉਹ ਕ ਮੈਗਜ਼ੀਨ ਉਹਨੇ ਫੜ ਕੇ ਮਤਲਬ ਕਿ ਮਾਰਨ ਦੀ ਨੀਅਤ ਨਾਲ ਮੇਰੇ ਸਿਰ 'ਚ ਮਾਰਿਆ।
ਕਿੰਨੇ ਕੁ ਜ਼ਖਮੀ, ਕਿੰਨੇ ਜਣੇ ਜ਼ਖਮੀ ਹੋ ਤੁਸੀਂ?
ਅਸੀਂ ਤਿ ਤਿੰਨ ਜਣਾ, ਜ਼ਿਆਦਾ ਮੇਰੇ ਸੱਟਾਂ ਅਤੇ ਹਰਦੀਪ ਦੇ ਵੀ ਬੁੱਲ 'ਤੇ ਸੱਟ ਲੱਗੀ ਹੈ ਅਤੇ ਗ ਗਗਨਪ੍ਰੀਤ ਦੇ, ਹਾਂ, ਉਹ ਇਕੱਲਾ ਹੀ ਸੀ, ਨਸ਼ੇ ਦਾ ਬਹੁਤ।
ਉਹ ਇਕੱਲਾ ਹੀ ਸੀ ਬੰਦਾ ਉਹ? ਉਹ ਫਰਾਰ ਹੋ ਗਿਆ ਕਿ ਫੜ ਲਿਆ?
ਫੜ ਲਏ ਜੀ।
ਕਿੱਥੇ ਲਿਆਂਦਾ ਹੁਣ?
ਹੁਣ ਐਸ ਐਚ ਓ ਸਾਹਿਬ ਸਦਰ ਦੇ ਹਵਾਲੇ ਕਰਤੇ।
ਤੁਹਾਡਾ?
ਮੇਰਾ ਸੀਨੀਅਰ ਕਾਂਸਟੇਬਲ ਰਮਨਦੀਪ ਸਿੰਘ ਜੀ।
ਕੀ ਮਾਮਲਾ ਹੋਇਆ, ਕਿਹੜੀ ਜਗ੍ਹਾ ਤੇ ਹੋਇਆ?
ਅਸੀਂ ਬੀੜ ਤਲਾਬ ਬਸਤੀ ਨੰਬਰ ਦੋ 'ਚ ਗਏ ਸੀ ਜੀ। ਸਾਨੂੰ ਐਸ ਐਚ ਓ ਸਾਹਿਬ ਨੇ ਕਿਹਾ ਸੀ ਵੀ ਇਹ ਬੰਦਾ ਕ੍ਰਿਮੀਨਲ ਆ, ਉਹਨਾਂ ਦੀ ਪੁਲਿਸ ਪਾਰਟੀ 'ਤੇ ਵੀ ਹਮਲਾ ਕੀਤਾ ਸੀ ਇਹਨੇ। ਅਸੀਂ ਜਦੋਂ ਉੱਥੇ ਗਏ, ਸਾਨੂੰ ਪਤਾ ਲੱਗਿਆ ਵੀ ਉਹ ਫ- ਕਿਸੇ ਦੇ ਘਰੇ ਬੈਠਾ ਚਿੱਟਾ ਲਾ ਰਿਹਾ। ਇੱਕ ਹੀ ਉਹਨਾਂ ਦੇ ਕਮਰਾ ਸੀ, ਇੱਕ ਕਮਰੇ ਦੇ ਵਿੱਚ ਤਿੰਨ ਜਣੇ ਚਿੱਟਾ ਲਾ ਰਹੇ ਸੀ। ਜਦੋਂ ਇਹਨੂੰ ਪੁੱਛਿਆ ਵੀ ਤੂੰ ਕੌਣ ਹੈ, ਵੀ ਤੇਰਾ ਨਾਂ ਹੈ, ਇਹ ਨਹੀਂ ਮੰਨਿਆ। ਸਾਨੂੰ ਸ਼ੱਕ ਦੇ ਆਧਾਰ 'ਤੇ ਪਤਾ ਲੱਗ ਗਿਆ ਵੀ ਇਹਦੇ ਜ਼ਖਮ ਸੀਗਾ ਪੈਰ 'ਤੇ, ਵੀ ਇਹ ਉਹੀ ਬੰਦਾ। ਅਸੀਂ ਜਦੋਂ ਇਹਨੂੰ ਕਾਬੂ ਕਰਕੇ ਗਲੀ 'ਚ ਲਿਆਂਦਾ ਤਾਂ ਇਹ ਸਾਡੇ ਨਾਲ ਹੱਥੋਂ ਪਾਈ ਹੋਣ ਲੱਗ ਪਿਆ। ਚਲੋ ਅਸੀਂ ਫਿਰ ਵੀ ਇਹਨੂੰ ਪਿਆਰ ਨਾਲ ਕਿਹਾ ਵੀ ਤੂੰ ਬਹਿ ਜਾ ਸਾਡੇ ਨਾਲ ਸਿੰਧੂ, ਵੀ ਤੈਨੂੰ ਥਾਣੇ ਲੈ ਕੇ ਜਾਣਾ, ਠੀਕ ਹੈ, ਕਿਉਂਕਿ ਰਾਤ ਇਹਨੇ ਵਾਰਦਾਤ ਕੀਤੀ ਸੀ ਮੁਲਾਜ਼ਮਾਂ ਨਾਲ, ਇਹਨੂੰ ਪਤਾ ਸੀ ਵੀ ਥਾਣੇ ਲੈ ਕੇ ਜਾਣਗੇ। ਫਿਰ ਜਦੋਂ ਗੱਡੀ ਕੋਲ ਆ ਕੇ ਗੱਡੀ 'ਚ ਬੈਠਣ ਲੱਗੇ, ਗੱਡੀ ਦੇ ਵੀ ਲੱਤਾਂ ਮਾਰੀਆਂ, ਸਾਡੇ ਆ ਬਟਨ ਵੀ ਤੋੜਤੇ, ਠੀਕ ਹੈ, ਹਰਦੀਪ ਦੇ ਵੀ ਸੱਟ ਵੱਜੀ ਹੈ। ਬਾਅਦ 'ਚ ਥਾਣੇਦਾਰ ਸਾਹਿਬ ਸਾਈਡ 'ਤੇ ਖੜੇ ਸੀ ਤੇ ਸਾਨੂੰ ਧੱਕ ਕੇ ਤੇ ਅਸਲੇ ਨੂੰ ਪੈ ਗਿਆ। ਅਸਲੇ ਨੂੰ ਜਦੋਂ ਪਿਆ, ਥਾਣੇਦਾਰ ਸਾਹਿਬ ਨੇ ਮੈਗਜ਼ੀਨ ਲਾ ਲਿਆ ਵੀ ਫੈਰ ਨਾ ਕਰੇ। ਫਿਰ ਉਹ ਤੋਂ ਬਾਅਦ ਮੈਗਜ਼ੀਨ ਖੋਹ ਕੇ ਥਾਣੇਦਾਰ ਸਾਹਿਬ ਦੇ ਸਿਰ 'ਤੇ ਮਾਰਿਆ। ਫਿਰ ਉਦੋਂ ਬਾਅਦ ਤੋਂ ਵਾਪਸ ਮੈਗਜ਼ੀਨ ਖੋਹਿਆ ਅਸੀਂ, ਫਿਰ ਮੋਢੇ 'ਤੇ ਵੀ ਵਾਰ ਕੀਤਾ ਇਹਨੇ ਏਐਸਆਈ ਜਲੰਧਰ ਸਿੰਘ ਦੇ ਮੋਢੇ 'ਤੇ ਵਾਰ ਕਰਨ ਤੋਂ ਬਾਅਦ ਜਦੋਂ ਇਹਨੂੰ ਕਿਹਾ, ਫਿਰ ਐਸਐਚਓ ਸਾਹਿਬ ਨੂੰ ਕਾਲ ਕੀਤੀ ਵੀ ਤੁਸੀਂ ਆਓ ਮੌਕੇ 'ਤੇ, ਵੀ ਇਹ ਨਹੀਂ ਮੰਨਦਾ ਪਿਆ। ਫਿਰ ਜਦੋਂ ਐਸਐਚਓ ਸਾਹਿਬ ਮੌਕੇ 'ਤੇ ਆਏ, ਇਹ ਅਸਲੇ ਨਾਲ ਫਾਇਰ ਕਰਨ ਦੀ ਵੀ ਕੋਸ਼ਿਸ਼ ਕਰਦਾ ਸੀ ਮੈਗਜ਼ੀਨ ਲਾ ਕੇ ਸਾਡੇ 'ਤੇ, ਸਾਡੇ ਅਸਲੇ, ਜੋ ਸਾਡੇ ਕੋਲ ਅਸਲਾ ਸੀ ਕਾਰਬਾਈਨ, ਉਹਦੇ 'ਤੇ ਉਹਦੇ ਨਾਲ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਸੀ।
ਛੋਡੇ ਵਾਲੇ ਨਾਲ? ਛੋਡੇ ਵਾਲੇ? ਹੁਣ ਕਿੱਥੇ ਲਿਆਂਦਾ ਇਹਨੂੰ?
ਉਹ ਐਸਐਚਓ ਸਦਰ ਦੇ ਹਵਾਲੇ ਕਰ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ? ਪੁਲਿਸ ਮੁਲਾਜ਼ਮ ਆਏ ਨੇ।
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ। ਸਾਡੇ ਕੋਲ ਪੁਲਿਸ ਮੁਲਾਜ਼ਮ ਆਏ ਜੀ, ਉਹਨਾਂ ਦੇ ਕਹਿਣ ਮੁਤਾਬਕ ਬੀੜ ਤਲਾਬ ਕੋਲੇ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਹੈ ਜੀ, ਜਿਸ ਸੰਬੰਧੀ ਉਹ ਐਮਐਲਆਰ ਕਟਵਾਉਣ ਆਏ।
ਕਿੰਨੇ ਨੇ ਜ਼ਖਮੀ ਹੈ ਜੀ?
ਸਾਡੇ ਕੋਲੇ ਹਜੇ ਤੱਕ ਇੱਕੋ ਹੀ ਜਣ ਜ- ਅ, ਦਾਖਲ ਹੋਇਆ ਜੀ।